ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਸਮਾਂ ਭਾਵੇਂ ਰਾਤ ਦੇ ਬਾਰਾਂ ਵੱਜ ਚੁੱਕੇ ਨੇ ਔਰ ਅੱਜ ਸਾਡੀ ਕੁਟੀਆ ਦੇ ਵਿੱਚ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੋ ਮਾਜਰਾ ਵਿਖੇ ਬੜੇ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਅਮਨ ਨਗਰ ਵਾਲੇ, ਉਹਨਾਂ ਨੇ ਵੀ ਅੱਜ ਚਰਨ ਪਾਇਆ ਪਹੁੰਚੇ ਆ। ਔਰ ਸਵਾਮੀ ਰਜੇਸ਼ਵਰਾਨੰਦ ਜੀ ਮਹਾਰਾਜ ਅੰਬਾਲੇ ਵਾਲੇ, ਉਹ ਵੀ ਪਹੁੰਚੇ ਨੇ ਅੱਜ ਦਾਸ ਦੀ ਕੁਟੀਆ ਦੇ ਵਿੱਚ। ਸੰਤ ਬਾਬਾ ਸਰਬਜੋਤ ਸਿੰਘ ਜੀ ਪਟਿਆਲੇ ਵਾਲੇ, ਇਹ ਵੀ ਪਹੁੰਚੇ ਨੇ। ਸਾਡੇ ਕੇਸ਼ਵਾਨੰਦ ਜੀ, ਇਹ ਵੀ ਪਹੁੰਚੇ ਨੇ। ਸੋ ਸਾਰਿਆਂ ਨੇ ਅੱਜ ਦਾਸ ਦੀ ਕੁਟੀਆ ਦੇ ਵਿੱਚ ਚਰਨ ਪਾਏ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਹੀ ਮਹਾਂਪੁਰਖਾਂ ਦਾ, ਗੁਰਸਿੱਖਾਂ ਦਾ, ਨੌਜਵਾਨਾਂ ਵੀਰਾਂ ਦਾ, ਜਿਨ੍ਹਾਂ ਨੇ ਦਾਸ ਦੀ ਕੁਟੀਆ ਦੇ ਵਿੱਚ ਪਹੁੰਚ ਕੇ ਚਰਨ ਪਾ ਕੇ ਪਵਿੱਤਰ ਕੀਤਾ। ਕਿਉਂਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ।
ਕਰੋ ਨਿਵਾਸ।
ਸੋ ਇਹ ਖਾਲਸੇ ਦੇ ਵਿੱਚ ਉਹ ਪਰਮੇਸ਼ਰ ਦਾ ਨਿਵਾਸ ਆ। ਸਮਝ ਲਓ ਗੁਰਸਿੱਖ ਆ ਗਏ, ਗੁਰੂ ਦੇ ਪਿਆਰੇ ਆ ਗਏ, ਰੱਬ ਦੇ ਪਿਆਰੇ ਆ ਗਏ ਤੇ ਗੁਰੂ ਆਪ ਆ ਗਏ ਚੱਲ ਕੇ। ਸੋ ਅੱਜ ਸਾਡੇ ਕੁਟੀਆ ਵਿੱਚ ਚਰਨ ਪਾਇਆ, ਬਹੁਤ ਬਹੁਤ ਧੰਨਵਾਦ ਕਰਦਾ। ਸਤਾਰਾਂ ਤਰੀਕ ਅੱਠਵਾਂ ਮਹੀਨਾ, ਸੋਲਾਂ ਤਰੀਕ ਅੱਠਵਾਂ ਮਹੀਨਾ ਅਤੇ ਰਾਤ ਦੇ ਬਾਰਾਂ ਵਜੇ ਪਏ ਨੇ
ਸੋਲਾਂ ਸਤਾਰਾਂ ਦੋਵੇਂ ਡੇਟਾਂ ਨੇ।
ਚਰਨ।
ਹੁਣ ਸਤਾਰਾਂ ਹੋ ਗਏ।
ਅੱਜ ਸਤਾਰਾਂ ਹੋ ਗਈ, ਸੋਲਾਂ ਲੰਘ ਗਈ, ਸਤਾਰਾਂ ਤਰੀਕ ਹੋ ਗਈ ਅੱਜ, ਸਤਾਰਾਂ ਅੱਠ ਦੋ ਹਜ਼ਾਰ ਚੌਵੀ।
ਸੋਲਾਂ ਵੀ ਸਤਾਰਾਂ ਵੀ।
ਸੋ ਕਿਉਂਕਿ ਤਰੀਕ ਬਦਲ ਗਈ, ਬਾਰਾਂ ਵਜੇ ਤੋਂ ਬਾਅਦ ਬਦਲ ਜਾਂਦੀ ਹੈ।
ਅਸੀਂ ਕੱਲ੍ਹ ਦੇ ਆਏ ਤੁਹਾਡੇ ਕੋਲ।
ਸੋ ਮਹਾਂਪੁਰਖਾਂ ਨੇ ਚਰਨ ਪਾ ਕੇ ਕੁਟੀਆ ਨੂੰ ਪਵਿੱਤਰ ਕੀਤਾ।
ਕੱਲ੍ਹ ਦੇ ਆਏ ਜੀ।
ਸੋ ਸਾਰੇ ਸੰਤਾਂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।